ਦੇਖੋ ਜੀ, ਸਾਰਿਆਂ ਨੇ ਆਪਦੀਆਂ ਆਪਦੀਆਂ ਪਾਰਟੀਆਂ ਦੇ, ਪਹਿਲਾਂ ਬਜਾਜ ਸਾਹਿਬ ਨੇ ਕਹਿਤਾ ਹੈ ਕਿ ਬਿਲਕੁਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਨੀ ਹੈ। ਅਸੀਂ ਬਿਲਕੁਲ ਹੀ ਉਸ ਜਿਵੇਂ ਆਮ ਆਦਮੀ ਪਾਰਟੀ ਹੈ, ਮੈਂ ਜਨ ਸੇਵਾ ਵੈਲਫੇਅਰ ਸੁਸਾਇਟੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਇੱਥੇ ਐਜ਼ NGO ਪੇਸ਼ ਹੋਇਆ ਇਸ ਜਿਹੜੇ ਗਰੁੱਪ ਦੇ ਵਿੱਚ, ਤੇ ਅਸੀਂ ਉਹ NGO ਦੀਆਂ ਗੱਲਾਂ ਹੀ ਰੱਖੀਆਂ। ਅਸੀਂ ਇਹਦੇ ਵਿੱਚ ਕੋਈ ਸਰਕਾਰ ਦੀ ਤਾਰੀਫ ਨਹੀਂ ਕੀਤੀ, ਪਰ ਸਰਕਾਰ ਨੂੰ ਚਲਾਉਣ ਵਾਲੇ ਜਿਹੜੇ ਇਹ EO ਸਾਹਿਬ ਜਾਂ ਨਗਰ ਕੌਂਸਲ, ਇਹ ਚਾਰ ਮਹਿਕਮੇ ਆ ਜਿਹੜੇ ਸਰਕਾਰ ਦੀ ਵਾਹਵਾਹੀ ਕਰਾ ਸਕਦੇ ਆ, ਸਰਕਾਰ ਦੇ ਨੂੰ ਦੁਰਫੁੱਟੇ ਮੂੰਹ ਕਹਿ ਸਕਦੇ ਆ। ਤੋ ਇਹੀ EO ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਅਸੀਂ ਕਿਸੇ ਵੀ ਪਾਰਟੀ ਵੱਲੋਂ ਕੋਈ ਨਹੀਂ ਆਇਆ, ਅਸੀਂ ਸ਼ਹਿਰ ਨੂੰ ਪਿਆਰ ਕਰਨ ਵਾਲੇ ਤੇ ਪਿਛਲੇ ਜਿਹੜਾ 3-4 ਸਾਲਾਂ, 5 ਸਾਲਾਂ ਤੋਂ ਜਿਹੜਾ ਗੰਦ ਪਿਆ, ਉਹਨੂੰ ਸਾਫ਼ ਕਰਨ ਲਈ ਅਸੀਂ ਉਹਨਾਂ ਤੇ ਉਮੀਦ ਰੱਖ ਕੇ ਆਏ ਸੀ, ਕਿਉਂਕਿ ਇਹਨਾਂ EO ਸਾਹਿਬ ਦਾ, ਸੋਹਤਾ ਸਾਹਿਬ ਦਾ ਅਸੀਂ ਪਿਛੋਕੜ ਵੇਖਿਆ, ਜਿੱਥੇ ਵੀ ਰਹੇ ਆ ਇਹਨਾਂ ਨੇ ਸ਼ਹਿਰ ਦਾ ਸੁਧਾਰ ਕੀਤਾ।
ਇਤਿਹਾਸਿਕ ਸ਼ਹਿਰ ਹੈ ਸ੍ਰੀ ਮੁਕਤਸਰ ਸਾਹਿਬ, ਸਾਫ਼ ਸਫਾਈ ਦੇ ਪੁਖਤਾ ਪ੍ਰਬੰਧ ਹੈ ਨਹੀਂ, ਉਸ ਬਾਰੇ ਕੋਈ ਵਿਚਾਰ ਚਰਚਾ ਹੋਈ ਹੈ?
ਦੇਖੋ ਜੀ, ਵਿਚਾਰ ਚਰਚਾ ਤਾਂ ਸਾਰੇ ਮੁੱਦਿਆਂ ਤੇ ਹੋਈ ਹੈ। ਸਭ ਤੋਂ ਪਹਿਲਾਂ ਸਾਫ਼ ਸਫਾਈ ਦੀ ਹੋਈ ਹੈ। ਸਭ ਤੋਂ ਪਹਿਲਾਂ ਮੁੱਦਾ ਹੀ ਅਸੀਂ ਉਹ ਰੱਖਿਆ ਜਿੱਥੇ ਇੱਕ ਵਿੱਦਿਆ ਦਾ ਘਰ ਹੈ ਇੱਕ ਪਾਸੇ, ਇੱਕ ਪਾਸੇ ਜਿਹੜੇ ਲੋਕੀ ਸੈਰ ਸਪਾਟੇ ਨੂੰ ਜਾਂਦੇ ਆ, ਚੰਗੀ ਹਵਾ ਲੈਣ ਜਾਂਦੇ ਆ, ਪ੍ਰਦੂਸ਼ਣ ਤੋਂ ਰਹਿਤ ਲੈਂਦੇ ਆ, ਸੜਕਾਂ ਨੂੰ ਮਿਲਾਉਂਦੇ ਆ, ਉੱਥੇ ਬਾਲਮੀਕ ਜੀ ਦਾ ਮਤਲਬ ਜਿਹੜੇ ਬੁੱਤ ਲੱਗਿਆ, ਬੜਾ ਸ਼ੁੱਧ ਤੇ ਪਵਿੱਤਰ ਬੁੱਤ ਲੱਗਿਆ, ਉੱਥੇ ਕੂੜਾ ਸੁੱਟਣਾ ਇੱਕ ਬਹੁਤ ਬੇਵਕੂਫੀ ਵਾਲੀ ਗੱਲ ਹੈ। ਅਸੀਂ EO ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ, ਸਭ ਤੋਂ ਪਹਿਲਾਂ ਉਹਨੂੰ ਸਾਫ਼ ਕੀਤਾ ਜਾਵੇ। ਉਸ ਤੋਂ ਬਾਅਦ ਫਿਰ ਇੱਥੇ ਹੁਣ ਗੱਲ ਕਰਨੀ ਫਿਰ ਬਣਦੀ ਹੈ ਸਰਕਾਰ ਦੀ ਤੇ MLA ਦੀ, ਕਿਉਂਕਿ MLA ਸਾਹਿਬ ਨੇ ਆਪਦੇ ਕੋਲੋਂ ਦੋ ਟਰਾਲੀਆਂ, ਟਰੈਕਟਰ ਨਵੇਂ ਆਪਦੀ ਤਨਖਾਹ ਦੇ ਵਿੱਚੋਂ ਆਪਣੇ ਬਾਲਟੀਆਂ, ਬੱਠਲ, ਝਾੜੂ ਸਾਰੇ ਉਹ ਆਪਦੇ ਕੋਲ ਲੇਬਰ ਲਾ ਕੇ ਸ਼ਹਿਰ ਦੀ ਸਫਾਈ ਕੀਤੀ ਹੈ। ਇਹ ਤਾਈਦ ਕਰਨੀ ਬਣਦੀ ਹੈ। ਚਲੋ ਮੈਂ ਪੋਲੀਟੀਕਲ ਤੌਰ ਤੇ ਨਹੀਂ ਕਹਿੰਦਾ, ਤਾਂ ਮੈਂ NGO ਵੱਲੋਂ ਵੀ ਇਹ ਬੇਨਤੀ ਕਰਦਾ ਕਿ ਸਾਰੇ NGO ਨੂੰ ਪਤਾ ਹੈ ਕਿ ਜਿਹੜੇ ਇੱਥੋਂ ਦੇ ਵਿਧਾਇਕ ਕਾਕਾ ਬਰਾੜ ਜੀ ਹੈ, ਉਹਨਾਂ ਨੇ ਆਪਦੀ ਸਾਰੀ ਤਨਖਾਹ ਲਾ ਕੇ ਸ਼ਹਿਰ ਦੀ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ।
ਰੋਲ ਆ ਸਾਰਿਆਂ ਦਾ। ਓਕੇ। ਬਜਾਜ ਸਾਹਿਬ, ਅੱਜ ਮੀਟਿੰਗ ਰੱਖੀ ਗਈ ਸੀ ਆਪਣਾ ਕਮੇਟੀ ਦੇ ਵਿੱਚ, ਕੀ ਮੁੱਦਾ ਸੀਗਾ?
ਦੇਖੋ, ਨਗਰ ਕੌਂਸਲ ਨਾਲ ਅਸੀਂ ਪਿਛਲੀ ਵਾਰੀ ਵੀ ਮੀਟਿੰਗ ਕੀਤੀ ਸੀਗੀ। ਪਿਛਲੇ ਹੁਣ ਨਵੇਂ ਈਓ ਸਾਹਿਬ ਆਏ ਆ ਵਰੁਣ ਜੀ, ਉਹਨਾਂ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਡੇ ਮੁਕਤਸਰ ਦੇ ਬੜੇ ਤਰਸਯੋਗ ਹਾਲਾਤ ਹੈ ਤੇ ਅਸੀਂ ਜਿਹੜੇ ਜਿੰਨੇ ਮੁਕਤਸਰ ਵਾਸੀ ਹੈ, ਉਹ ਅਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ। ਕਿਤੇ ਪਾਣੀ ਖੜਾ ਹੈ, ਕਿਤੇ ਕੂੜਾ ਸੁੱਟ ਦਿੰਦੇ ਆ, ਡੰਪ ਬਣਾਈ ਬੈਠੇ ਆ ਉਹਦੇ ਨਾਲ ਪਾਰਕ ਦੇ ਨਾਲ ਵਾਲੇ ਪਾਸੇ। ਜਿਹੜੀ ਕੋਈ ਪ੍ਰੋਬਲਮ ਹੈ ਕੁੱਤਿਆਂ ਦੀ, ਡੌਗਸ ਦੀ ਪ੍ਰੋਬਲਮ ਹੈਗੀ ਹੈ, ਕਈ ਥਾਵਾਂ ਤੇ ਨਜਾਇਜ਼ ਉਸਾਰੀਆਂ ਹੋਈ ਜਾਂਦੀਆਂ, ਕਈ ਥਾਵਾਂ ਤੇ ਜਿਹੜੀ ਪਾਈਪਲਾਈਨ ਪਾਈ ਜਾਂਦੇ ਆ ਜਿਹੜੇ ਗੈਸ ਪਾਈਪ ਵਾਲੇ, ਇਹਨਾਂ ਨੇ ਥਾਂ ਥਾਂ ਤੇ ਟੋਏ ਪੱਟ ਰੱਖੇ ਆ। ਸ਼ਹਿਰ ਦੀਆਂ ਐਸੀਆਂ ਸਮੱਸਿਆਵਾਂ ਹੈ ਜਿਹੜੀਆਂ ਕਿ ਈਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਸ਼ਹਿਰ ਦਾ ਸਾਰੇ ਦਾ ਚੱਕਰ ਮਾਰ ਕੇ ਇਹ ਵੇਖੋ ਵੀ ਲੋਕ ਕਿਵੇਂ ਪਰੇਸ਼ਾਨੀ ਵਾਰੀ-ਵਾਰੀ ਝੱਲ ਰਹੇ ਹੈ। ਤੁਸੀਂ ਇਹ ਜਿਹੜੇ ਜਿੰਨੇ ਪਰੇਸ਼ਾਨੀ ਦੇ ਸਬੱਬ ਬਣੇ ਆ, ਜਿਹੜੇ ਜਿਹੜੇ ਕੰਮ ਤੁਹਾਡੇ ਨਗਰ ਕੌਂਸਲ ਕੰਨੀਓਂ ਰੁਕੇ ਆ, ਉਹ ਸਾਰੇ ਚਲਾਓ।
ਕਿਹੜੇ ਕਿਹੜੇ ਮੁੱਦੇ ਰੱਖੇ ਗਏ ਸੀ ਔਰ ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜੀ ਇਹਨਾਂ ਨੇ ਪਾਸ ਕਰਨ ਦੀ ਜਿਹੜੀ ਗੱਲ ਆਖੀ ਹੈ, ਕੰਮ ਕਰਨ ਦੀ ਗੱਲ ਆਖੀ ਹੈ?
ਮੁੱਦੇ ਸਾਡੇ ਵੱਲੋਂ ਤਾਂ ਸ਼ਹਿਰ ਦੇ ਸਾਰੇ ਹੀ ਮੁੱਦੇ ਰੱਖੇ ਗਏ। ਉਹਨਾਂ ਨੇ ਸਾਰੇ ਮੁੱਦੇ ਜਿਹੜੇ ਆ ਉਹ ਨੋਟ ਕਰ ਲਏ ਆ। ਮੁੱਦੇ ਨੋਟ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਹੁਣ ਅਗਲੀ ਜਿਹੜੀ ਹੁਣ ਆਉਣ ਵਾਲੀ 15 ਤਰੀਕ ਹੈ, ਉਦੋਂ ਤੁਸੀਂ ਮੇਰੇ ਵਾਸਤੇ ਗੁਲਦਸਤਾ ਲੈ ਕੇ ਆਓਗੇ। ਐਤਕੀ ਅਸੀਂ ਨਵੇਂ ਆਇਆਂ ਦਾ ਅਸੀਂ ਉਹਨਾਂ ਨੂੰ ਜੀ ਆਇਆਂ ਜਿਹੜਾ ਉਹ ਮੈਮੋਰੰਡਮ ਦੇ ਕੇ ਕੀਤਾ ਤੇ ਉਹ ਕਹਿੰਦੇ ਅਗਲੀ ਵਾਰੀ ਤੁਸੀਂ 15 ਤਰੀਕ ਨੂੰ ਆਓਗੇ ਤਾਂ ਤੁਸੀਂ ਮੇਰੇ ਵਾਸਤੇ ਗੁਲਦਸਤਾ ਲੈ ਕੇ ਆਓਗੇ। ਮੈਂ ਆਪ ਇਸ ਕੰਮ ਪ੍ਰਤੀ ਪੂਰਾ ਤਨਦੇਹੀ ਨਾਲ ਜ਼ੋਰ ਲਾਉਂਗਾ ਤੇ ਮੈਂ ਜਾ ਕੇ ਸਾਰੇ ਸ਼ਹਿਰ ਦਾ ਚੱਕਰ ਮਾਰ ਕੇ ਜਿਹੜੇ ਜਿਹੜੇ ਕੰਮ, ਕੋਈ ਜਲਾਲਾਬਾਦ ਰੋਡ ਦੇ ਕੰਮ ਹੈ, ਪੁਲ ਦੇ ਕੰਮ ਹੈ, ਪੁਲ ਦੇ ਥੱਲੜੇ ਪਾਸੇ ਡਿਵਾਈਡਰ ਬਣਨ ਵਾਲੇ ਆ, ਪੁਲ ਦੇ ਥੱਲੜੇ ਪਾਸੇ ਜਿਹੜਾ ਸਪੀਡ ਬ੍ਰੇਕਰ ਬਣਨ ਵਾਲੇ ਆ ਵੀ ਰੋਜ਼ ਐਕਸੀਡੈਂਟ ਹੁੰਦੇ ਆ, ਜਾਂ ਜਲਾਲਾਬਾਦ ਰੋਡ ਤੇ ਖੱਡੇ ਪਏ ਆ, ਹੋਰ ਸੜਕਾਂ ਜਿਹੜੀਆਂ ਜਿਵੇਂ ਅਮਨ ਕਲੋਨੀ, ਅਮਨ ਕਲੋਨੀ ਦੇ ਵਿੱਚ ਦਿਨ ਰਾਤ ਪਾਣੀ ਖੜਿਆ ਰਹਿੰਦਾ, ਉੱਥੇ ਜਿਹੜੇ ਲੋਕ ਆ ਉਹ ਕੇਰੀ ਸੁੱਟ ਦਿੰਦੇ ਆ ਜਿਹੜੀ ਆਪਣੇ ਇੱਥੋਂ ਆਉਂਦੀ ਆ ਪੇਪਰ ਮਿਲ ਤੋਂ। ਉਹ ਇਸ ਤਰ੍ਹਾਂ ਦੇ ਕਈ ਮੁੱਦੇ ਵਿਚਾਰੇ ਗਏ। ਸਟਰੀਟ ਲਾਈਟਾਂ, ਸਟਰੀਟ ਲਾਈਟਾਂ ਦਿਨੇ ਕਈ ਥਾਵਾਂ ਤੇ ਜਗੀ ਜਾਂਦੀਆਂ, ਰਾਤ ਨੂੰ ਜਗਦੀਆਂ ਹੀ ਨਹੀਂ। ਮਤਲਬ ਐਸੇ ਕਈ ਮੁੱਦੇ ਐਸੇ ਹੈ ਵੀ ਜਿਨ੍ਹਾਂ ਬਾਰੇ ਗੱਲਬਾਤ ਹੋਈ, ਵਿਚਾਰ ਚਰਚਾ ਹੋਈ ਲੰਮੀ ਤੇ ਈਓ ਸਾਹਿਬ ਵੱਲੋਂ ਪੂਰੇ ਤੌਰ ਤੇ ਆਸ਼ਵਾਸਨ ਸਾਰੇ ਸ਼ਹਿਰ ਨੂੰ ਦਵਾਇਆ ਗਿਆ ਕਿ ਮੈਂ ਇਹਨਾਂ ਦਾ 100% ਹੱਲ ਕੱਢੂੰਗਾ।
ਸਮੱਸਿਆ ਮੁਕਤਸਰ ਦੇ ਵਿੱਚ ਬਹੁਤ ਨੇ, ਬਹੁਤ ਲੰਮੇ ਸਮੇਂ ਤੋਂ ਨੇ, ਕਈ ਵਾਰ ਈਓ ਨੂੰ ਮਿਲੇ ਹੈਗੇ ਆ, ਭਰੋਸਾ ਹੈ ਹੋ ਜਾਊਗਾ? ਔਰ ਜੇਕਰ ਨਹੀਂ ਹੁੰਦਾ ਤਾਂ ਫਿਰ ਅੱਗੇ ਤੁਹਾਡੀ ਕੀ ਰਣਨੀਤੀ ਹੈਗੀ ਹੈ?
ਦੇਖੋ, ਅਸੀਂ ਹੁਣ ਇੱਕ ਵਾਰੀ ਇਹਨਾਂ ਨੂੰ ਸਾਰੀਆਂ ਜਿੰਨੇ ਮਸਲੇ ਸੀਗੇ ਉਹ ਲਿਖਾਤੇ ਹੈ, ਜਿੰਨੇ ਮੁੱਦੇ ਸੀ ਉਹ ਲਿਖਾਤੇ ਹੈ। ਜੇਕਰ ਫਿਰ ਵੀ ਹੁਣ 15 ਦਿਨਾਂ ਬਾਅਦ ਆਵਾਂਗੇ, ਕਿਉਂਕਿ ਸਾਡੀ ਜਿਹੜੀ ਜਿੰਨੀ ਅਸੀਂ ਇੱਕ ਗਰੁੱਪ ਬਣਾ ਰੱਖਿਆ ਜਿਹਦੇ 'ਚ ਸਾਰੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਹੈ, ਉਹਦੇ 'ਚ ਸਾਡੀ ਸੋਚ ਹੀ ਸਿਰਫ ਮੁਕਤਸਰ ਨੂੰ ਪਿਆਰ ਕਰਨ ਵਾਲੇ, ਮੁਕਤਸਰ ਦੀ ਤਰੱਕੀ ਵੇਖਣ ਵਾਲੇ, ਜਿਹੜੇ ਮੁਕਤਸਰ ਦੇ ਹਾਲਾਤਾਂ ਤੇ ਇਸ ਤਰੀਕੇ ਨਾਲ ਦਰਦ ਪੇਸ਼ ਕਰਦੇ ਆ ਕਿ ਉਹ ਜਿੰਨੇ ਅਫਸਰ ਆ ਉਹਨਾਂ ਨੂੰ ਆਂਦਿਆਂ ਸਾਰ ਇਹੀ ਗੱਲ ਕਹਿੰਦੇ ਆ ਵੀ ਸਾਡਾ ਮੁਕਤਸਰ ਸਵਾਰੋ। ਹੁਣ ਲੱਗਦਾ ਸਾਨੂੰ ਕਿ ਜਿਹੜੇ ਈਓ ਸਾਹਿਬ ਆਏ ਆ, ਇਹ ਬਿਨਾਂ ਕਿਤੇ ਪੱਖਪਾਤ ਤੋਂ, ਕਿਉਂਕਿ ਅਸੀਂ ਵੀ ਇਹਨਾਂ ਨੂੰ ਇਹੀ ਗੱਲ ਆਖੀ ਹੈ ਵੀ ਜਦੋਂ ਅਸੀਂ ਇਸ ਗੇਟ ਤੋਂ ਅੰਦਰ ਵੜੇ ਸੀ ਜਾਂ ਅਸੀਂ ਕਿਸੇ ਅਫਸਰ ਕੋਲ ਜਾਂਦੇ ਆ, ਅਸੀਂ ਆਪਦਾ ਜਿਹੜਾ ਬੀਜੇਪੀ ਦਾ, ਕਾਂਗਰਸ ਦਾ, ਆਪ ਦਾ ਜਾਂ ਅਕਾਲੀ ਦਲ ਦਾ, ਅਸੀਂ ਬਿੱਲਾ ਬਾਹਰ ਲਾਹ ਆਉਂਦੇ ਆ। ਸਾਡੀ ਸੋਚ ਸਿਰਫ ਮੁਕਤਸਰ ਵਾਸਤੇ ਖੜੀ ਹੈ। ਸੋ ਇਹਨਾਂ ਨੇ ਕਿਹਾ ਹੈ ਵੀ ਮੈਂ 100% ਕੰਮ ਕਰਾਉਂਗਾ। ਸਾਨੂੰ ਵਿਸ਼ਵਾਸ ਹੈ, ਉਹਨਾਂ ਦੀ ਅੱਖਾਂ, ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਲੱਗ ਰਿਹਾ ਵੀ ਮੈਨੂੰ ਲੱਗਦਾ ਵੀ ਮੁਕਤਸਰ ਦਾ ਵਿਕਾਸ ਜ਼ਰੂਰ ਕਰਾਉਣਗੇ। ਵੇਖੋ, ਪਿਛਲੇ ਸਮੇਂ ਦੌਰਾਨ ਐਮਐਲਏ ਸਾਹਿਬ ਨੂੰ ਵੀ ਮਿਲੇ ਸੀ। ਕੋਈ ਵੀ ਵਿਧਾਇਕ ਇਹ ਨਹੀਂ ਚਾਹੂਗਾ ਕਿ ਮੈਂ ਆਪਦੇ ਸ਼ਹਿਰ ਦੀ ਤਰੱਕੀ ਨਾ ਕਰਾਵਾਂ, ਮੈਂ ਆਪਦੇ ਸ਼ਹਿਰ ਦੇ ਵਿੱਚ ਗੰਦ ਵੇਖਾਂ, ਕੋਈ ਐਮਸੀ ਨਹੀਂ ਚਾਹੂਗਾ। ਇਹ ਜਿਹੜਾ ਜਿੱਥੋਂ ਕਿਤੋਂ ਮਾੜਾ ਮੋਟਾ ਕਹਿੰਦੇ ਲੂਪਹੋਲ ਹੁੰਦੇ ਆ, ਕੋਈ ਕਈ ਅਫਸਰ ਐਸੇ ਆ ਜਾਂਦੇ ਆ, ਉਹ ਅਫਸਰ ਆਪਦੀ ਜ਼ਿੰਮੇਵਾਰੀ ਪ੍ਰਤੀ ਨਹੀਂ ਸੁਗਿਰਦ ਹੁੰਦੇ, ਉਹਦੇ ਨਾਲ ਫਿਰ ਜਿਹੜਾ ਸ਼ਹਿਰ ਦਾ ਉਹ ਨੁਕਸਾਨ ਹੋ ਜਾਂਦਾ। ਮੈਨੂੰ ਲੱਗਦਾ ਵੀ ਈਓ ਸਾਹਿਬ ਆਪਦੀ ਜ਼ਿੰਮੇਵਾਰੀ ਨੂੰ ਸਮਝ ਕੇ ਤੇ 100% ਮੁਕਤਸਰ ਦਾ ਜਿਹੜਾ ਕੰਮ ਹੈ।
ਸ਼ਹਿਰ ਦੇ ਵਿਕਾਸ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੈਂ ਸ਼ਹਿਰ ਦੇ ਵਿਕਾਸ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਜੀ ਦੀ ਜ਼ਿੰਮੇਵਾਰ ਜਿਹੜੀ ਭੂਮਿਕਾ ਜਾਂ ਜ਼ਿੰਮੇਵਾਰੀ ਹੈ, ਉਹਨੂੰ ਮੈਂ ਕੋਈ ਬਹੁਤਾ ਨਹੀਂ ਸਲਾਹੁੰਦਾ, ਕਿਉਂਕਿ ਗੱਲ ਇਹ ਹੈ ਵੀ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਹੈ ਜਿਹੜੇ, ਉਹ ਕਈ ਗੱਲਾਂ ਦੇ ਵਿੱਚ ਅੜੀ ਕਰਕੇ ਤੇ ਕਿਤੇ ਨਾ ਕਿਤੇ ਮੁਕਤਸਰ ਦਾ ਨੁਕਸਾਨ ਕਰ ਜਾਂਦੇ ਆ। ਉਹ ਜਿਹੜਾ ਨੁਕਸਾਨ ਹੈ, ਉਹ ਸਾਨੂੰ ਹੁਣ ਝੱਲਣਾ ਪੈ ਰਿਹਾ। ਤੇ ਮੈਂ ਵੇਖੋ, ਸਾਡੇ ਤੋਂ ਵੱਡੇ